ਅੱਛਾ ਗੱਲ ਜੀ ਕਿਵੇਂ ਸਾਰੇ ਹੋਪਸ ਸਾਰੇ ਵਧੀਆ ਹੋਣਗੇ ਗੱਲ ਕਰੀ ਤਾਂ ਮੇਰੀ ਗਲਤੀ ਜਿਹੜੀ ਵੀਡੀਓ ਵਾਇਰਲ ਹੋ ਗਈ ਆ ਹਰ ਇੱਕ ਪੇਜ ਤੇ ਪੈ ਰਹੀ ਆ ਜਾ ਰਹੇ ਤੇ ਪੈ ਰਹੀ ਪਿਛਲੀ ਵਾਰੀ ਵੀ ਮੇਰੇ ਤੇ ਹੀ ਹੈ ਨਾ ਮੈਂ ਕਹਿੰਦੀ 3600 ਬੰਦੇ ਇੰਸਟਾਗ੍ਰਾਮ ਤੇ ਲੰਡੀ ਜੀਪ ਤੇ ਵੀਡੀਓ ਬਣਾਉਂਦੇ ਆ ਸਿੱਧੀ ਪ੍ਰਮੋਟ ਕਰ ਰਿਹਾ ਫੀਮ ਨੂੰ ਪ੍ਰਮੋਟ ਕਰ ਰਿਹਾ ਮੈਂ ਤਾਂ ਉਹ ਵੀ ਨਹੀਂ ਕਰ ਰਹੀ ਹੈਗੀ ਜੇ ਪਾਇਲ ਪਰਮ ਨੇ ਪਿਸਟਲ ਦੇ ਨਾਲ ਵੀਡੀਓ ਪਾ ਲਈ ਤਾਂ ਪਾਇਲ ਪਰਮ ਗਲਤ ਹੋ ਗਈ ਹੈ ਜੀ ਚਲੋ ਜੀ ਪਰਚਾ ਘਟਵਾ ਦਈਏ ਇਹ ਕਰਤਾ ਉਹ ਕਰਤਾ ਚਲੋ ਠੀਕ ਹੈ ਇੱਕ ਜੀਪ ਤੇ ਚੜ ਕੇ ਮੈਂ ਥਾਪੀ ਮਾਰਦੀ ਐ ਉਹ ਜੀ ਸਟੰਟ ਹੋ ਗਿਆ ਥਾਪੀ ਮਾਰੀ ਕੁਝ ਗਲਤ ਕੀਤਾ ਮੈਂ ਤਾਂ ਮਾਰਾਂਗੀ ਸਿੱਧੀ ਜੀ ਗੱਲ ਆ ਕਰ ਲਓ ਫਿਰ ਜਿੰਨੇ ਜੋ ਕਰਨਾ ਹੈ ਔਰ ਦੂਜੀ ਗੱਲ ਪੁਲਿਸ ਵਾਲਿਆਂ ਨੂੰ ਮੈਂ ਸਾਰੀ ਟੀਮ ਨੂੰ ਕਹਿਣਾ ਚਾਹੁੰਦੀ ਜੇ ਪੰਜਾਬ ਪੁਲਿਸ ਹੈਗੀ ਆ ਤੇ ਪਹਿਲੀ ਗੱਲ ਤਾਂ ਤੁਸੀਂ ਪਹਿਲਾਂ ਉਧਰ ਧਿਆਨ ਦਿਓ ਜਿਹੜਾ ਆ ਫੀਮ ਵਾਲੀਆਂ ਵੀਡੀਓ ਚੱਲਦੀਆਂ ਪਈਆਂ ਲੰਡੀ ਜੀਪ ਤੇ ਥਾਪੀਆਂ ਕੌਣ ਮਾਰ ਰਿਹਾ ਕੌਣ ਨਹੀਂ ਕਰ ਰਿਹਾ ਜਿਹੜੇ ਪ੍ਰਮੋਟ ਕਰ ਰਹੇ ਉਹਨਾਂ ਨੂੰ ਦੇਖੋ ਮੇਰੀ ਹੀ ਵੀਡੀਓ ਕਿਉਂ ਸਾਰਿਆਂ ਨੂੰ ਸਾਹਮਣੇ ਨਜ਼ਰ ਆਂਦੀ ਆ ਮੈਂ ਹਰ ਵਾਰੀ ਪਾਇਲ ਪਰਮੀ ਕਿਉਂ ਇੰਸਟਾਗ੍ਰam ਤੇ ਮੈਂ ਕੱਲੀ ਫੇਮਸ ਹਾਂ ਬਹੁਤ ਜ਼ਿਆਦਾ ਜਨਤਾ ਇੱਥੇ ਜਿਹੜੀਆਂ ਕੁੜੀਆਂ ਬਣਾਉਂਦੀਆਂ ਥਾਰਾਂ ਤੇ ਚੜ ਕੇ ਬਣਾਉਂਦੀਆਂ ਗੱਡੀਆਂ ਦੇ ਚੜ ਕੇ ਬਣਾਉ ਤਾ ਵੀਕਦਾ ਪੰਜਾਬ ਚ ਉਹਨੂੰ ਰੋਕੋ ਧਿਆਨ ਉਧਰ ਕਰੋ ਮੇਰੇ ਵੱਲ ਨੂੰ ਕੀ ਕਰ ਰਹੇ ਹੋ ਜਿੱਦਣ ਇਹ ਸਭ ਬੰਦ ਹੋ ਜਾਊਗਾ ਮੈਂ ਵੀ ਬੰਦ ਕਰ ਦਾਂਗੀ ਮੈਂ ਵੀ ਕਰਨਾ ਸਭ ਕੁਝ ਬੰਦ ਕਰ ਦਾਂਗੀ ਮੈਂ ਗੱਡੀਆਂ ਤੇ ਚੜਨਾ ਬੰਦ ਕਰੂੰਗੀ ਅਸਲੇ ਨੂੰ ਪ੍ਰਮੋਟ ਕਰਨਾ ਮੈਂ ਬੰਦ ਕਰ ਦਾਂਗੀ ਪਹਿਲਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਿ ਪਹਿਲਾਂ ਉਧਰ ਧਿਆਨ ਦਿਓ ਕੁੜੀ ਦਿਖਗੀ ਤੁਹਾਨੂੰ ਮੇਰੀਆਂ ਵੀਡੀਓ ਹਾਈਲਾਈਟ ਹੋਣ ਦੀਆਂ ਕਿ ਹਾਂਜੀ ਪਾਇਲੇ ਇਹ ਕਰਤਾ ਪਾਇਲਿਓ 3600 ਮਢੀਰ ਇੱਥੇ ਵੀਡੀਓ ਬਣਾਉਂਦੀ ਲੰਡੀ ਜੀਪ ਤੇ ਚੜਕੇ ਉਧਰ ਧਿਆਨ ਕਿਸੇ ਦਾ ਨਹੀਂ ਹੈਗਾ ਜਾਂ ਫਿਰ ਪੈਸੇ ਖਲਾਂਦੀ ਹੈ ਜਾਂ ਫਿਰ ਮੈਂ ਸਿੱਧਾ ਮੂੰਹ ਤੇ ਬੋਲ ਰਹੀ ਆ ਦੇਖੋ ਮੈਂ ਕਿਸੇ ਨਾਲ ਕੋ ਮੇਰੀ ਕਿਸੇ ਨਾਲ ਹੁੱਲੜਵਾਜੀ ਤਾਂ ਹੈ ਨਹੀਂ ਕਿ ਮੈਂ ਕਿਸੇ ਨਾਲ ਲੜ ਰਹੀ ਆ ਜੇ ਮੈਂ ਵੀਡੀਓ ਪਾਤੀ ਆ ਤੇ ਉਹ ਖਬਰਾਂ ਚ ਕਿਉਂ ਆਂਦੀ ਆ ਕੀ ਗੱਲ ਮੈਂ ਹੀ ਦਿਖਦੀ ਸਾਰਿਆਂ ਨੂੰ ਲੋਕੀ ਕਹਿੰਦੇ ਫੁਕਰੀ ਮਾਰਦੀ ਆ ਇਹ ਮਾਰਦੀ ਆ ਬਈ ਮਾਰਦੀ ਆ ਦਮ ਹੈਗਾ ਤੁਸੀਂ ਵੀ ਮਾਰ ਲਓ ਮੈਂ ਮਨਾ ਥੋੜੀ ਕੀਤਾ ਤੁਸੀਂ ਨਾ ਕੀਤਾ ਪੰਜਾਬ ਸਰਕਾਰ ਨੂੰ ਮੈਂ ਕਹਿੰਦੀ ਸਰ ਥੋੜਾ ਧਿਆਨ ਉਧਰ ਦੇ ਕੇ ਮੇਰੇ ਵੱਲ ਘਟਾ ਕੇ ਥੋੜਾ ਧਿਆਨ ਇੱਧਰ ਦੇ ਲਓ ਜਿਹੜੇ ਸ਼ਰੀਆਮ ਲੋਕ ਕੀ ਆਪਣੀਆਂ ਵੀਡੀਓ ਵਿੱਚ ਰੀਲਸ ਦੇ ਵਿੱਚ ਫੀਮ ਨੂੰ ਪ੍ਰਮੋਟ ਕਰ ਰਹੇ ਉੱਧਰ ਕਿਸੇ ਦਾ ਧਿਆਨ ਨਹੀਂ ਜੇ 3600 ਵੀਡੀਓ ਮੈਂ ਕੱਢ ਕੇ ਦਿਖਾਤੀ ਫਿਰ ਮੈਨੂੰ ਕੀ ਇਨਾਮ ਮਿਲੂਗਾ ਮੈਂ ਹੀ ਗਲਤਾਂ ਮਤਲਬ ਥਾਰ ਦੇ ਚੜ ਕੇ ਵੀਡੀਓ ਬਣਾ ਲਈਆ ਥਾਪੀ ਮਾਰ ਲਈਆ ਥਾਪੀ ਤਾਂ ਐਦਾਂ ਹੀ ਵੱਜੂਗੀ ਜਿਹਨੇ ਰੋਕਣਾ ਫਿਰ ਰੋਕ ਲਓ ਮੈਂ ਸਿੱਧਾ ਕਰ ਰਹੀ ਹਾਂ ਠੀਕ ਹੈ ਤੁਸੀਂ ਬੰਦ ਕਰਵਾ ਲੂਗੇ ਅਸਲੇ ਬੰਦ ਕਰਵਾ ਲਓ ਫੀਮ ਬੰਦ ਕਰਵਾ ਲਓ ਚਿੱਟਾ ਬੰਦ ਕਰਵਾ ਲਓ ਮੈਂ ਵੀ ਬੰਦ ਕਰ ਦਾਂਗੀ ਮੇਰੀ ਕੋਈ ਵੀਡੀਓ ਇਦਾਂ ਦੀ ਨਹੀਂ ਆਉਂਗੀ ਜੇ ਤੁਸੀਂ ਇਹ ਚੀਜ਼ਾਂ ਕਰੋਗੇ ਪੰਜਾਬ 'ਚ ਇਹ ਚੱਲਣਾ ਵਾ ਸ਼ਰੀਆ ਮੁੰਡੇ ਪਾ ਰਹੇ ਆ ਤੇ ਫਿਰ ਮੈਂ ਕਿਉਂ ਨਾ ਪਾਵਾਂ ਲੋਕੀ ਪ੍ਰਮੋਟ ਕਰ ਰਹੇ ਫਿਰ ਮੈਂ ਤਾਂ ਥਾਰ ਤੇ ਚੜ ਕੇ ਥਾਪੀ ਮਾਰੀ ਐ ਇਹਦੇ ਵਿੱਚ ਕੁਝ ਗਲਤ ਤਾਂ ਹੈ ਨਹੀਂ ਜਾ ਤਾਂ ਮੈਂ ਕਿਸੇ ਨੂੰ ਧਮਕੀ ਦੇ ਰਹੀਆਂ ਜਾਂ ਇਹ ਕਰ ਰਹੀਆਂ ਤੁਸੀਂ ਉਹਨਾਂ ਨੂੰ ਵੀ ਰੋਕੋ ਨਾ ਕੱਲੀ ਪਾਇਲ ਪਰ ਮ ਹਾਈਲਾਈਟਾਂ ਵਿੱਚ ਚੱਲਦੀ ਰਹਿੰਦੀ ਆ ਕਿ ਪਾਇਲ ਥਾਰ ਤੇ ਚੜ ਗਈ ਪੁਲਿਸ ਦੀ ਗੱਡੀ ਤੇ ਚੜ ਗਈ ਜੀ ਅਸਲੇ ਪ੍ਰਮੋਟ ਕਰ ਰਹੀ ਆ ਗਨ ਦੇ ਨਾਲ ਵੀਡੀਓ ਬਣਾ ਰਹੀ ਆ ਇੰਸਟਾਗ੍ਰam ਤੇ ਤੁਸੀਂ ਆਪ ਸਿਕਿਉਰ ਕਰਕੇ ਦੇਖ ਲਓ ਕਿ ਕਿੰਨੀਆਂ ਵੀਡੀਓ ਪਈਆਂ ਲੰਡੀ ਜੀਪ ਤੇ ਕਿੰਨੀਆਂ ਥਾਰ ਤੇ ਛੜ ਕੇ ਪਿਸਤਲਾਂ ਦੇ ਨਾਲ ਆ ਤੇ ਪਾਇਲ ਪਰਮ ਪਾ ਦੋ ਤਾਂ ਗਲਤ ਆ ਮੈਂ ਹੀ ਕਿਉਂ ਦਿਖਦੀ ਆ ਮੈਂ ਕਿਸੇ ਦਾ ਕੀ ਬੁਰਾ ਕੀਤਾ ਵਾ ਮੈਨੂੰ ਇੱਕ ਗੱਲ ਤੁਸੀਂ ਖੁਦ ਦੱਸੋ ਕਮੈਂਟਾਂ 'ਚ ਫੁਕਰੀ ਮਾਰਦੀ ਇਹ ਕਰਦੀ ਬਾਈ ਪੱਲੇ ਪਈ ਆ ਠੀਕ ਐ ਮਾਰ ਲਈ ਐ ਤੁਸੀਂ ਵੀ ਮਾਰ ਲੂ ਕਿਸੇ ਨੂੰ ਮਨਾ ਥੋੜੀ ਕਿੰਤਾ ਵਾ ਥਾਪੀ ਮਾਰੀ ਤੇ ਮਾਰੀ ਆ ਫਿਰ ਤੁਸੀਂ ਮੇਰੇ ਤੇ ਆ ਕੇ ਪਰਚਾ ਕਰਵਾਣਾ ਪਰਚੇ ਨਾਲ ਕੀ ਹੋ ਜਾਊਗਾ ਯਾਰ ਅੱਧਾ ਤਾਂ ਕੋਈ ਹੈ ਨਹੀਂ ਕਿ ਅੱਗੇ ਨਹੀਂ ਹੈਗਾ ਮੇਰੇ ਕੋਈ ਪਿੱਛੇ ਨਹੀਂ ਹੈਗਾ ਮੇਰੇ ਨਾਲ ਨਾਲ ਨਹੀਂ ਖੜੂਗਾ ਕੋਈ ਕੁਝ ਗਲਤ ਤਾਂ ਕੀਤਾ ਨਹੀਂ ਕਿਸੇ ਦਾ ਮੈਂ ਮਰਡਰ ਤਾਂ ਕਰਕੇ ਨਹੀਂ ਆਕੇ ਕਿਸੇ ਤੇ ਗੋਲੀ ਮਾਰ ਕੇ ਆ ਗਈ ਜਿਹੜੇ ਸ਼ਰਿਆਮ ਇੱਥੇ ਕ੍ਰਾਈਮ ਚੱਲਦੇ ਪੰਜਾਬ 'ਚ ਪਹਿਲਾਂ ਉਹ ਬੰਦ ਕਰਵਾਓ ਜਿੱਦਣ ਉਹ ਬੰਦ ਹੋ ਜੂंगे ਮੈਂ ਆਪਣੇ ਆਪ ਸਾਰੀਆਂ ਰੀਲਾਂ ਬੰਦ ਕਰ ਦਾਂਗੀ ਮੈਂ ਨਹੀਂ ਕਰਾਂਗੀ ਤੇ ਮੈਂ ਪੰਜਾਬ ਸਰਕਾਰ ਨੂੰ ਹੱਥ ਬਣ ਕੇ ਬੇਨਤੀ ਕਰਦੀ ਆ ਕਿ ਮੈਂ ਚਲੋ ਮੈਂ ਬਣਾ ਰਹੀ ਰੀਲ ਮੈਂ ਕਰ ਰਹੀ ਹਾਂ ਸਾਰਾ ਕੁਝ ਮੈਂ ਬੰਦ ਕਰ ਦਾਂਗੀ ਤੁਸੀਂ ਬੰਦ ਕਰਵਾ ਲਓ ਆ ਜਿਹੜੇ ਫੀਮ ਨੂੰ ਪ੍ਰਮੋਟ ਕਰ ਰਹੇ ਹੁਣ ਮੈਂ 3600 ਮੁੰਡੇ ਇੱਥੇ ਹੈਗੇ ਇੰਸਟਾਗ੍ਰam ਤੇ ਵੀਡੀਓ ਖੁਦ ਜਾ ਕੇ ਦੇਖ ਲਓ ਮੇਰੀ ਵੀਡੀਓ ਕੋਈ ਇਦਾਂ ਦੀ ਆ ਗਈ ਤਾਂ ਬਸ ਹਾਈਲਾਈਟਸ ਕਰ ਦੋ ਹਾਈਲਾਈਟ ਕਰ ਦੋ ਹਾਈਲਾਈਟ ਕਰ ਦੋ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ